Faridkot ਵਿਖੇ ਚੋਰੀ ਦੀਆਂ ਵਾਰਦਾਤਾਂ ਦਾ ਸਿਲਸਿਲਾ ਵਧਿਆ ਹੋਇਆ ਹੈ। ਬੀਤੀ ਰਾਤ ਭਰੇ ਬਾਜ਼ਾਰ ਵਿੱਚ ਚੋਰ ਇੱਕ ਵਾਰ ਫਿਰ ਤੋਂ ਤਿੰਨ ਦੁਕਾਨਾਂ ਦੇ ਸ਼ਟਰ ਤੋੜ ਕੇ ਕੀਮਤੀ ਸਮਾਨ ਅਤੇ ਨਕਦੀ ਦੇ ਹੱਥ ਸਾਫ਼ ਕੇ ਰਫੂ ਚੱਕਰ ਹੋ ਗਏ। ਚੋਰਾਂ ਨੇ ਇੱਕੋ ਮਾਰਕੀਟ ਵਿੱਚ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ, ਜਿਸ ਵਿੱਚ ਚੋਰ ਮੈਡੀਕਲ ਸਟੋਰ, ਇੱਕ ਹਲਵਾਈ ਦੀ ਦੁਕਾਨ ਅਤੇ ਇੱਕ ਪ੍ਰਾਪਰਟੀ ਡੀਲਰ ਦੀ ਦੁਕਾਨ ਦਾ ਸ਼ਟਰ ਤੋੜ ਕੇ ਕੀਮਤੀ ਸਮਾਨ, ਨਕਦੀ, ਐਲ ਸੀ ਡੀ, ਡੀ ਵੀ ਆਰ ਤੇ ਹੋਰ ਸਮਾਨ ਲੈ ਕੇ ਰਫੂ ਚੱਕਰ ਹੋ ਗਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਰ, ਤਿੰਨ ਬਵੰਜਾ ਤੇ ਚੋਰੀ ਹੋਈ ਹੈ ਲਗਭਗ ਜੀ, ਆਪਣੇ ਦੁਕਾਨ ਦੇ ਬਾਹਰ ਸ਼ੇਖਰੀ ਮੈਡੀਕਲ ਦੁਕਾਨ ਆਪਣੀ ਡਾਕਖਾਨੇ ਵਾਲੇ ਚੌਂਕ 'ਚ, ਨਾਲ ਆਪਣੇ ਆ ਗਣਪਤੀ ਐਡਵਾਈਜ਼ਰ ਹੈ ਜੀ ਇਹਨਾਂ ਦਾ, ਪ੍ਰਾਪਰਟੀ ਐਡਵਾਈਜ਼ਰ, ਇਹਨਾਂ ਦੇ ਕਾਲਾ ਜੀ ਦੇ, ਇਹਨਾਂ ਦੀ ਦੁਕਾਨ ਤੋਂ ਪੰਦਰਾਂ ਹਜ਼ਾਰ ਸੱਤ ਸੌ ਰੁਪਏ ਨਗਦ ਜੀ ਤੇ ਨਾਲ ਐਲਈਡੀ ਲੈ ਗਏ। ਸਾਡੀ ਦੁਕਾਨ ਤੋਂ ਸਰ ਇਨਵਰਟਰ ਬੈਟਰੀ ਜੀ ਲੈ ਗਏ ਤੇ ਨਾਲ ਤੀਹ ਪੈਂਤੀ ਹਜ਼ਾਰ ਰੁਪਏ ਕੈਸ਼ ਪਿਆ ਸੀ, ਉਹ ਲੈ ਗਏ ਜੀ, ਤੇ ਨਾਲ ਡੀਵੀਆਰ ਵਗੈਰਾ ਪੱਟ ਕੇ ਲੈ ਗਏ। ਕਾਸਮੈਟਿਕ ਆਈਟਮਾਂ ਜੋ ਪਈਆਂ ਸੀ ਸਭ ਲੈ ਗਏ ਚੱਕ ਕੇ ਸ਼ੋਕੇ ਚੋਂ। ਹੁਣ ਕਾਫੀ ਘਰ ਜ਼ਰੂਰੀ ਵਰਤੋਂ ਵਾਲੀਆਂ ਚਾਹੀ ਚੀਜ਼ਾਂ ਬਹੁਤ ਆਈਟਮ ਗੈਪ ਹੈ ਜੀ, ਹੈ ਨਹੀਂ ਹੁਣ ਹੌਲੀ ਪਤਾ ਲੱਗ।
ਕਾਫੀ ਤੋੜ ਭੰਨ ਵੀ ਕੀਤੀ ਗਈ ਦਰਾਜ
ਤੋੜ ਭੰਨ ਕਾਫੀ ਕੀਤੀ ਗਈ ਹੈ ਜੀ। ਹਾਂਜੀ ਹਾਂਜੀ, ਸ਼ਟਰ ਭੰਨੇ ਹੋਏ ਬਾਹਰੋਂ ਜੀ, ਕਾਫੀ ਨੁਕਸਾਨ ਕੀਤਾ ਗਿਆ ਜੀ। ਹਾਂਜੀ, ਲੱਖ ਡੇਢ ਲੱਖ ਦੇ ਕਰੀਬ ਨੁਕਸਾਨ ਹੋਇਆ ਜੀ।
ਕੈਸ਼ ਵਾਲਾ ਡਰਾਇਰ ਵੀ?
ਹਾਂਜੀ, ਕੈਸ਼ ਵਾਲਾ ਦਰਾਜ ਸਾਰਾ ਨਾਲ ਲੈ ਗਏ ਜੀ। ਹਾਂਜੀ, ਉਹ 'ਚ ਸਰ ਅਪਰੋਕਸੀਮੇਟਲੀ ਸਰ ਸਾਡਾ ਲੱਖ ਡੇਢ ਲੱਖ ਦੇ ਕਰੀਬ ਨੁਕਸਾਨ ਹੈ ਜੀ।
ਅਪਰੋਕਸੀਮੇਟਲੀ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ ਅਜੇ ਤੱਕ ਜਿਹੜਾ?
ਹਾਂਜੀ।
ਕਿੰਨੇ ਕੁ ਜਾਣੇ ਸੀ, ਕੋਈ ਪਤਾ ਲੱਗਾ ਕੋਈ ਸੀਸੀਟੀਵੀ?
ਸਰ, ਪੰਜ ਜਣੇ ਸੀਗੇ ਜੀ, ਪੰਜ ਜਣੇ ਜੀ।
ਇੱਕ ਤੁਹਾਡੇ ਅਹ, ਜਿਹੜੇ ਕੈਮਰੇ, ਸੀਸੀਟੀਵੀ ਕੈਮਰੇ ਤੇ ਡੀਵੀਆਰ ਵੀ ਉੱਥੋਂ ਚੱਕਿਆ?
ਹਾਂਜੀ ਹਾਂਜੀ, ਡੀਵੀਆਰ ਲੈ ਕੇ ਚੱਕ ਕੇ ਸਾਡੀ ਮੈਡੀਸਨ ਦੀ ਸ਼ਾਪ ਤੋਂ ਜੀ, ਸਾਡੇ ਕੈਮਰੇ ਲੱਗੇ ਸੀ, ਉਹ ਸਭ ਡੀਵੀਆਰ ਵੀ ਨਾਲ ਲੈ ਗਏ ਜੀ। ਹਾਂਜੀ।
ਹੁਣ ਪੁਲਿਸ ਨੂੰ ਕੋਈ ਇਨਫੋਰਮੇਸ਼ਨ?
ਹਾਂਜੀ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਜੀ, ਐਸਐਚਓ ਸਾਹਿਬ ਵੀ ਆਏ ਸੀਗੇ, ਹੋ ਕੇ ਗਏ ਆ, ਤੇ ਬਾਕੀ ਆਪਣੇ ਆਪਣੇ ਉੱਥੋਂ ਲੈ ਕੇ ਗਏ, ਉਹ ਕਹਿੰਦੇ ਤੁਹਾਨੂੰ ਬੁਲਾਇਆ ਘੰਟੇ ਤੱਕ ਦੁਬਾਰਾ ਕੋਤਵਾਲੀ ਬੁਲਾਇਆ ਗਿਆ।
ਸਰ, ਪਿਛਲੇ ਦਿਨਾਂ ਵਿੱਚ ਵੇਖਿਆ ਗਿਆ ਕਿ ਸ਼ਹਿਰ 'ਚ ਲਗਾਤਾਰ ਚੋਰੀਆਂ ਹੋ ਰਹੀਆਂ ਹੈ, ਪਰ ਪੁਲਿਸ ਵੱਲੋਂ ਹਾਲੇ ਤੱਕ ਕਿਸੇ ਵੀ ਮਾਮਲੇ ਵਿੱਚ ਕੋਈ ਟ੍ਰੇਸ ਨਹੀਂ ਕੀਤਾ ਗਿਆ।
ਸਰ, ਕੋਈ ਠੱਲ ਨਹੀਂ ਪਾਈ ਗਈ ਜੀ। ਸਾਰੇ ਪਾਸੇ ਰੋਜ਼ ਕਿਤੇ ਨਾ ਕਿਤੇ, ਕਦੇ ਮੁਹੱਲੇ 'ਚ, ਕਦੇ ਕਿਤੇ ਰੋਜ਼ ਚੋਰੀਆਂ, ਬਹੁਤ ਬੁਰਾ ਹਾਲ ਹੋ ਰਿਹਾ ਜੀ। ਇੱਥੇ ਕਦੇ ਸਾਡੇ ਚੌਂਕ 'ਚ ਕਦੇ ਚੋਰੀ ਨਹੀਂ ਹੋਈ ਕਦੇ ਵੀ, ਪਹਿਲਾ ਚਾਂਸ ਆ ਜੀ ਐਤਕੀ ਆਹ ਜਿਹੜਾ ਵਾ- ਵਾਕਿਆ ਹੋਇਆ ਜੀ। ਉਹ ਨਾਲ ਦੀ ਇੱਕ ਬੱਲਾ ਸਵੀਟ ਸ਼ਾਪ ਹੈ, ਉਹਨਾਂ ਦੇ ਨਾਲ ਦੀ ਦੁਕਾਨ ਖੋਲੀ ਗਈ ਹੈ, ਸ਼ਟਰ ਭੰਨਿਆ ਗਿਆ, ਉਹਨਾਂ ਦੇ ਅੱਠ ਸਿਲੰਡਰ ਪਈ, ਕੋਈ ਚੀਜ਼ ਛੇੜੀ ਨਹੀਂ ਗਈ, ਪਰ ਇਲੈਕਟ੍ਰੋਨਿਕ ਉਪਕਰਨ ਜਿਹੜੇ ਉਹ ਚੱਕਦੇ ਆ ਜ਼ਿਆਦਾ ਜੀ।
ਕਿੰਨੀਆਂ, ਤਿੰਨਾਂ ਦੁਕਾਨਾਂ ਦੇ ਵਿੱਚ?
ਤਿੰਨਾਂ ਦੁਕਾਨਾਂ ਸ਼ਟਰ ਤੋੜੇ ਜੀ। ਇੱਕ ਚੌਥਾ ਉਹਨਾਂ ਨੇ ਮੰਦਿਰ ਦੇ ਕੋਲ ਹੈ, ਮਿੰਟੂ ਜੀ ਸਕੀਜਾ ਜੀ, ਉਹਨਾਂ ਸ਼ਟਰ ਭੰਨਿਆ ਸੀ ਪਰ ਬਚਤ ਰਹਿ ਗਈ। ਉਹਨਾਂ ਸ਼ਟਰ ਭੰਨਦੇ ਕੋਈ ਆ ਗਿਆ ਤੇ ਉਹਨਾਂ ਦਾ ਬਚਾਅ ਰਹਿ ਗਿਆ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ। ਹਾਂਜੀ।